ਇੱਕ ਓਮ, ਓਮ ਸ਼ਬਦ ਨੇ ਕਿਹਾ ਬ੍ਰਹਮ ਪਰਮਾਤਮਾ ਲਈ, ਤੇ ਉੱਪਰ ਹੈ ਕਾਰ, ਉੱਪਰ ਲਕੀਰ ਜਿਹੜੀ ਖਿੱਚੀ ਕਾਰ ਹੈ। ਸਿਆਣੇ ਵਿਦਵਾਨ ਕਹਿੰਦੇ ਸੰਸਕ੍ਰਿਤ ਦਾ ਪਛੇਤਰ ਹੈ ਕਾਰ। ਇਹ ਜਿਵੇਂ ਝਨਤਕਾਰ, ਨਿਰਿਤਕਾਰ, ਇਹਦਾ ਲਫ਼ਜ਼ੀ ਅਰਥ ਹੈ ਨਿਰੰਤਰਤਾ, ਜਿਹਨੇ ਰੁਕਣਾ ਕੋਈ ਨਹੀਂ। ਇੱਕ ਓਅੰਕਾਰ ਦਾ ਅਰਥ ਹੈ ਜੋ ਇੱਕ ਹੈ ਬ੍ਰਹਮ ਪਰਮਾਤਮਾ, ਤੇ ਜਿਹੜਾ ਇੱਕ ਰਸ ਹੈ। ਅਸੀਂ ਆਰਾਮ ਕਰਾਂਗੇ ਥੱਕ ਥੱਕ ਕੇ, ਗੱਡੀਆਂ ਚਲਾਉਂਦੇ ਹੋ, ਜਹਾਜ਼ ਚਲਾਉਂਦੇ ਹੋ, ਕਿਤੇ ਨਾ ਕਿਤੇ ਤੇ ਰੋਕ ਕੇ ਕਹਿੰਦੇ ਆ ਨਾ ਇਹਦੀ ਸਰਵਿਸ ਕਰਾ ਲਈਏ। ਰੱਬ ਆਦ ਸੱਚ ਹੈ, ਉਹਦੀ ਕਦੀ ਸਰਵਿਸ ਨਹੀਂ ਹੋਣੀ, ਨਿਰੰਤਰ ਹੀ ਉਹਨੇ ਇੱਕ ਰਸ ਰਹਿਣਾ, ਨਾ ਉਹਨੂੰ ਕਦੀ ਨੀਂਦ ਆਉਂਦੀ ਹੈ, ਨਾ ਕਦੀ ਥੱਕਦਾ ਹੈ। ਸਿੱਧੇ ਅਰਥ ਇੱਕ ਓਅੰਕਾਰ। ਮੇਰੀ ਬੇਨਤੀ ਸ਼ਾਇਦ ਸਮਝ ਗਏ ਹੋ ਆਪ ਜੀ। ਇੱਕ ਹੈ, ਸਰਬ ਵਿਆਪਕ ਹੈ ਤੇ ਇੱਕ ਰਸ ਹੈ। ਪਰ ਇੱਕ ਗੱਲ ਹੋਰ, ਇਸ ਇੱਕ ਦੀ ਵਿਆਖਿਆ ਇਸਲਾਮੀ ਇੱਕ ਅਨੁਸਾਰ ਨਹੀਂ ਕਰਨੀ। ਫਿਰ ਸੁਣੋ, ਉਹਨਾਂ ਕਹਤਾ ਅੱਲਾ ਇੱਕ ਰਹਿੰਦਾ ਕਿੱਥੇ ਜੀ? ਸੱਤਵੇਂ ਅਸਮਾਨ ਤੇ ਕਹਿ ਦਿੱਤਾ ਅੱਲਾ ਉੱਥੇ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਸ਼ਬਦ ਵਰਤਦੇ ਆ ਕਿ ਰੱਬ ਇੱਕ ਹੈ, ਪਰ ਇੱਕ ਹੋ ਕੇ ਅਨੇਕਾਂ ਵਿੱਚ ਵਰਤਦਾ ਹੈ, ਅਨੇਕਾਂ ਵਿੱਚ ਵਰਤ ਕੇ ਫਿਰ ਇੱਕ ਦਾ ਇੱਕ ਹੈ। ਜਿਹਨੂੰ ਆਪ ਜਾਪ ਸਾਹਿਬ ਚ ਪੜ੍ਹਦੇ ਹੋ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਇੱਕ ਅਨੇਕ ਵੀ ਹੈ। ਆਪਾਂ ਕਹਾਂਗੇ ਤਾਂ ਦੁਬਿਧਾ ਨਹੀਂ ਪਿਆਰਿਓ, ਇੱਕ ਹੋ ਕੇ ਅਨੇਕਾਂ ਤੇ ਅਨੇਕਾਂ ਹੋ ਕੇ ਇੱਕ। ਇਹਨੂੰ ਥੋੜਾ ਜਿਹਾ ਸਮਝਣ ਲਈ ਇੱਕ ਹੋਰ ਉਦਾਹਰਨ ਅਸੀਂ ਲੈਂਦੇ ਹਾਂ। ਬਾਣੀ 'ਚ ਵੈਸੇ ਸ਼ਬਦ ਹੈ ਇੱਕ ਹੋ ਕੇ ਅਨੇਕ। ਪੂਰਨਮਾਸ਼ੀ ਦੀ ਰਾਤ ਹੈ, ਚੰਦਰਮਾ ਪੂਰਾ ਅਸਮਾਨ ਤੇ, ਤੇ ਥੱਲੇ ਪਾਣੀ ਦੇ ਘੜੇ ਭਰੇ ਆ, ਕਿਉਂਕਿ ਉੱਤੇ ਸ਼ਬਦ ਘੜੇ ਹੀ ਵਰਤਿਆ ਹੈ, ਭਾਂਡੇ ਭਰੇ ਆ। ਅਮਰੀਕਾ ਵਿੱਚ ਵੀ ਪਾਣੀ ਦੇ ਘੜੇ ਭਰੇ ਪਏ ਆ, ਕੈਨੇਡਾ ਵਿੱਚ ਵੀ ਭਰੇ, ਜਿੱਥੇ ਮੰਨ ਲਓ ਇੱਕ ਵੇਲੇ ਰਾਤ ਹੈ। ਘੜੇ ਨੇ ਹਰ ਸ਼ਹਿਰ ਵਿੱਚ, ਹਰ ਘਰ 'ਚ, ਤੇ ਚੰਦਰਮਾ ਅਸਮਾਨ ਤੇ ਇੱਕ ਹੈ। ਹੁਣ ਜਦੋਂ ਉਹਨਾਂ ਘੜਿਆਂ ਤੋਂ ਢੱਕਣ ਚੱਪਣੀ ਚੁੱਕਾਂਗੇ ਤੇ ਪਾਣੀ ਟਿਕਿਆ ਹੋਵੇਗਾ, ਹਰ ਘੜੇ ਦੇ ਵਿੱਚ ਚੰਦਰਮਾ ਦਾ ਪ੍ਰਤੀਬਿੰਬ ਦਿਸੇਗਾ। ਪਰ ਉਂਝ ਇਹ ਉਦਾਹਰਨ ਮਨ ਨੂੰ ਸਮਝਾਉਣ ਲਈ ਉਹ ਪਿਆਰਿਓ, ਉਸ ਅਨੇਕਤਾ ਤੇ ਕਿਹੜੀਆਂ ਉਦਾਹਰਨਾਂ ਟਿਕਦੀਆਂ ਨੇ। ਹੁਣ ਉੱਪਰ ਅਸਮਾਨ ਵੱਲ ਦੇਖੋਗੇ ਤੇ ਚੰਦਰਮਾ ਇੱਕ ਹੈ, ਤੇ ਜਦੋਂ ਘੜਿਆਂ ਵੱਲ ਦੇਖੋਗੇ, ਮੰਨ ਲਓ ਅਸੀਂ ਇੱਥੇ ਬੈਠੇ ਹਾਂ ਸੈਕਰਾਮੈਂਟੋ, ਪੂਰਨਮਾਸ਼ੀ ਦੀ ਰਾਤ ਨੂੰ ਕਹੀ ਜੀ ਸਾਡੇ ਸੈਕਰਾਮੈਂਟੋ ਜਿਹੜਾ ਚੰਦਰਮਾ ਨਿਕਲਿਆ ਨਾ, ਉਹ ਸਾਡੇ ਹਜ਼ਾਰਾਂ ਘੜਿਆਂ ਚੋਂ ਦਿਸਦਾ ਪਿਆ ਪਾਣੀ ਦਿਆਂ ਚੋਂ। ਤੇ ਕੈਨੇਡਾ ਵਾਲਾ ਕਹੇਗਾ ਝੂਠ ਬੋਲਦੇ, ਚੰਦਰਮਾ ਤੇ ਸਾਡੇ ਨਿਕਲਿਆ ਹੋਇਆ, ਤੁਹਾਡੇ ਕਿੱਥੇ ਆ ਗਿਆ?
ਉਹ ਸਾਡੇ ਘੜਿਆਂ 'ਚ ਗੁਰਮੁਖੋ ਇਹ ਉਦਾਹਰਨ ਹੈ, ਜਿਵੇਂ ਇੱਕ ਚੰਦਰਮਾ ਅਨੇਕਾਂ ਘੜਿਆਂ ਵਿੱਚੋਂ ਦਿਸਦਾ ਹੈ, ਅਨੇਕਾਂ ਵਿੱਚੋਂ ਦੇਖ ਕੇ ਫਿਰ ਅਸਮਾਨ ਵਿੱਚ ਇੱਕ ਹੈ। ਪਿਆਰਿਓ, ਇੱਕ ਓੰਕਾਰ ਇੱਕ ਹੈ, ਸਰਬ ਵਿਆਪਕ ਹੈ, ਤੇ ਜਦੋਂ ਫਿਰ ਗੱਲ ਕਰੋਗੇ ਫਿਰ ਇੱਕ ਦਾ ਇੱਕ ਹੈ। ਇਹਨੂੰ ਸਤਿਗੁਰੂ ਕਹਿੰਦੇ ਨੇ ਖੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ। ਮੈਂ ਟਾਈਮ ਬਹੁਤ ਜ਼ਿਆਦਾ ਲਾ ਦਿੱਤਾ ਇਹਦੇ ਉੱਤੇ ਹੀ। ਉਂਝ ਵੈਸੇ ਦਾਸ ਦੀ ਇੱਛਾ ਹੈ ਕਦੀ ਮੌਕਾ ਬਣਿਆ, ਕਿਉਂਕਿ ਸਮਾਂ ਐ ਛਾਲਾਂ ਮਾਰਦਾ ਨਿਕਲਦਾ ਪਿਆ। ਕਿੱਥੇ ਆਪਾਂ ਆ ਗਏ, ਕਿੱਥੋਂ। ਮੈਂ ਤੁਹਾਡੇ ਕੋਲ ਇਸ ਇਲਾਕੇ 'ਚ 26 ਸਾਲ ਤੋਂ ਆ ਰਿਹਾ, ਪੂਰੀ ਸਮਝੋ ਜ਼ਿੰਦਗੀ ਦਾ ਅੱਧਾ ਹਿੱਸਾ ਲੱਗ ਗਿਆ। ਇੱਕ ਮਨ ਕਰਦਾ ਰੱਜ ਕੇ ਡੂੰਘੀ ਹੋਰ ਸਤਿਗੁਰੂ ਦੀ ਸੰਗਤ ਦੀ ਸੇਵਾ ਕਰੀਏ, ਤੇ ਦੂਜਾ ਜਿੰਨਾ ਸਿੱਖਾਂ 'ਚ ਵਿਚਰਨੇ ਪਏ ਆ, ਕੋਈ ਵੀ ਡਰ ਬੜਾ ਲੱਗਦਾ, ਪਤਾ ਕੋਈ ਨਹੀਂ ਕੱਲ੍ਹ ਹੀ ਮੈਂ ਕਿਹੜਾ ਬੰਦਾ ਜਾ ਕੇ ਗਲ 'ਚ ਭਾਂਡੇ ਪਵਾ ਦੂਗਾ, ਕਿਉਂਕਿ ਸਾਰੇ ਤੇ ਵਿਦਵਾਨ ਹੁੰਦੇ ਆ ਨਾ। ਮੇਰੀ ਫਿਰ ਵੀ ਬੇਨਤੀ, ਜਿਹੜਾ ਇੱਕ ਓੰਕਾਰ ਹੈ ਇਹਦੀ ਵਿਆਖਿਆ ਦੀ ਸਮਝ। ਦੂਜੀ ਗੱਲ ਤੁਸੀਂ ਦੇਖੋ, ਗੁਰੂ ਸਾਹਿਬ ਨੇ, ਹਾਲਾਂਕਿ ਬਾਬੇ ਫਰੀਦ ਨੇ ਓੰਕਾਰ ਸ਼ਬਦ ਨਹੀਂ ਵਰਤਿਆ, ਰੱਬ ਵਰਤਿਆ, ਅੱਲਾ ਵਰਤਿਆ, ਪਰ ਗੁਰੂ ਨੇ ਉਹਦੀ ਬਾਣੀ ਤੇ ਵੀ ਲਿਖ ਦਿੱਤਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਹੀ ਜੀ। ਇਹਦਾ ਮਤਲਬ ਇਹ ਕਿਉਂ ਇੰਨੇ ਸਰਲੇਖ ਲਿਖੇ? ਜੇ ਸਾਨੂੰ ਕੋਈ ਪੁੱਛ ਲੈਂਦਾ ਵੀ ਪਹਿਲਾ ਮੂਲ ਮੰਤਰ ਲਿਖ ਦਿੱਤਾ ਤੇ ਕੰਮ ਖਤਮ, ਕਿਉਂ ਸਰਲੇਖ? ਨਹੀਂ, ਮੇਰਾ ਗੁਰੂ ਸੈਂਕੜੇ ਵਾਰੀ ਸਤਿਗੁਰੂ ਚੇਤੇ ਕਰਾਂਦਾ ਪਿਆ ਓਏ, ਕਿਤੇ ਨਾਮ ਗੋਬਿੰਦ ਗੋਪਾਲ ਰਾਮ ਕ੍ਰਿਸ਼ਨ ਗੋਵਰਧਨ ਅੱਲਾ ਰੀਮ ਕਰੀਮ, ਇਹਦੇ ਅਰਥ ਅਨਰਥ ਨਾ ਕਰੀ ਜਾਈ। ਇਹ ਗੱਲ ਚੇਤੇ ਰੱਖੀਏ, ਸਾਰੇ ਸ਼ਬਦ ਇੱਕ ਓੰਕਾਰ ਵਾਸਤੇ।